ਪਰ ਜੋ Rahul Gandhi ਵੱਲੋਂ ਖੁਲਾਸੇ ਕੀਤੇ ਗਏ ਵੋਟ ਚੋਰੀ ਤੇ, ਉਹ ਬਹੁਤ ਹੀ ਵੱਡੇ ਸਨ। Rahul Gandhi ਨੇ ਦੱਸਿਆ ਕਿ ਬੈਂਗਲੁਰੂ ਦੀ ਮਹਾਦੇਵਪੁਰਾ ਵਿਧਾਨ ਸਭਾ ਚੋਣ ਹਲਕੇ ਵਿੱਚ ਵੋਟਰ ਸੂਚੀ 'ਚ 1 ਲੱਖ ਤੋਂ ਵੱਧ ਲੋਕਾਂ ਦੇ ਨਕਲੀ ਅਤੇ ਗਲਤ ਨਾਮ ਸ਼ਾਮਲ ਕੀਤੇ ਗਏ ਨੇ। Rahul Gandhi ਦੇ ਦੱਸਣ ਮੁਤਾਬਕ ਇਹ ਸਭ ਪੰਜ ਤਰੀਕਿਆਂ ਨਾਲ ਹੋ ਰਿਹਾ ਸੀ। ਨੰਬਰ 1, ਡੁਪਲੀਕੇਟ ਵੋਟਾਂ ਬਣਾ ਕੇ ਇੱਕ ਹੀ ਬੰਦਾ ਕਈ ਕਈ ਜਗ੍ਹਾ ਵੋਟ ਪਾਈ ਜਾਂਦਾ ਸੀ। ਨੰਬਰ 2, ਫੇਕ ਐਡਰੈਸ ਤੇ ਕਈ ਵੋਟਾਂ ਬਣੀਆਂ ਹੋਈਆਂ ਸਨ। ਨੰਬਰ 3, ਇੱਕ ਹੀ ਘਰ ਵਿੱਚ ਰਹਿਣ ਵਾਲੇ ਕਈ ਵੋਟਰ, ਜਿਸ ਦੀ ਐਗਜ਼ਾਮਪਲ ਦਿੱਤੀ ਗਈ ਕਿ ਇੱਕ ਕਮਰੇ ਦੇ ਘਰ ਵਿੱਚ 80 ਤੋਂ ਵੱਧ ਵੋਟਾਂ ਰਜਿਸਟਰ ਸਨ। ਨੰਬਰ 4, ਕਈਆਂ ਦੀਆਂ ਫੋਟੋਆਂ ਮਿਸਿੰਗ ਨੇ ਤੇ ਕਈਆਂ ਦੀਆਂ ਫੋਟੋਆਂ ਇੰਨੀਆਂ ਛੋਟੀਆਂ ਕਰਕੇ ਲਗਾ ਦਿੱਤੀਆਂ ਗਈਆਂ ਕਿ ਕੋਈ ਪਛਾਣ ਵੀ ਨਹੀਂ ਸਕਦਾ। ਤੇ ਨੰਬਰ 5, ਨਵੀਆਂ ਵੋਟਾਂ ਬਣਾ ਕੇ ਜਿਨ੍ਹਾਂ ਦੀ ਉਮਰ 70-80 ਸਾਲ ਆ, ਉਹਨਾਂ ਨੂੰ ਵੀ ਫਸਟ ਟਾਈਮ ਵੋਟਰ ਦੀ ਲਿਸਟ ਵਿੱਚ ਪਾ ਦਿੱਤਾ। ਕਮਾਲ ਹੈ ਵੈਸੇ। Rahul Gandhi ਨੇ ਕਿਹਾ, ਜੇ Election Commission ਵੋਟਰ ਲਿਸਟ ਦੇ ਦੇਵੇ ਤਾਂ ਉਹ ਸਾਬਤ ਕਰ ਦੇਣਗੇ ਕਿ ਮੋਦੀ ਸਾਹਿਬ ਧੋਖੇ ਨਾਲ ਇਸ ਵਾਰ ਪ੍ਰਧਾਨ ਮੰਤਰੀ ਬਣੇ ਨੇ।
चीटिंग करता है तू, चीटिंग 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 करता है तू।
ਇਸ ਦੇ ਜਵਾਬ ਵਜੋਂ Election Commission ਨੇ Rahul Gandhi ਨੂੰ ਕਿਹਾ ਕਿ ਤੂੰ ਸਹੁੰ ਖਾ ਕੇ ਕਹਿ ਤਾਂ ਅਸੀਂ ਜਾਂਚ ਕਰਾਂਗੇ। ਓਪੋਜੀਸ਼ਨ ਵੱਲੋਂ ਦਿੱਲੀ ਵਿੱਚ ਵੱਡਾ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਇਹ ਮਾਮਲਾ ਕਾਫੀ ਵੱਡਾ ਹੈ। ਜੇ ਇਸ ਤੇ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਵਿੱਚ #ਵੋਟ ਚੋਰੀ ਲਿਖ ਕੇ ਕਮੈਂਟ ਕਰ ਦਿਓ।